ਕਿਸਾਨ ਵੀਰੋ, ਗੰਨਾ ਤੇ ਗੰਨੇ ਵਿੱਚ ਰਲਵੀਂ ਫਸਲ ਕਣਕ ਬੀਜੀ ਹੋਈ ਆ ਤੇ ਕਣਕ ਦੀ ਕਟਾਈ ਕੰਬਾਈਨ ਨਾਲ ਕਰ ਰਹੇ ਆ। ਥੋੜਾ ਜਿਹਾ ਮੈਂ ਬਿਜਾਈ ਬਾਰੇ ਵੇਰਵਾ ਤੁਹਾਡੇ ਨਾਲ ਸਾਂਝਾ ਕਰਦਾ। ਇਹ ਗੰਨੇ ਦੀ ਕਿਸਮ ਹੈਗੀ ਸੀ ਓ ਜ਼ੀਰੋ ਇੱਕ ਇੱਕ ਅੱਠ। ਗੰਨੇ ਦੀ ਬਿਜਾਈ ਅਕਤੂਬਰ ਦੇ ਲਾਸਟ ਵਿੱਚ ਕੀਤੀ ਸੀ ਤੇ ਉਹਦੇ ਵਿੱਚ ਫਿਰ ਜਦੋਂ ਆਪਾਂ ਗੰਨੇ ਦੀ ਬਿਜਾਈ ਕੀਤੀ ਤੇ ਆਪਾਂ ਪਾਣੀ ਲਾ ਦਿੱਤਾ ਗੰਨੇ ਦੇ ਖੇਤ ਨੂੰ, ਤੇ ਜਦੋਂ ਵੱਤਰ ਆਇਆ ਨਵੰਬਰ ਦੇ ਪਹਿਲੇ ਹਫ਼ਤੇ ਆਪਾਂ ਇਹਦੇ ਵਿੱਚ ਕਣਕ ਬੀਜਤੀ। ਕਣਕ ਦੇ ਪੰਜ ਸਿਆੜ ਬੈੱਡ ਦੇ ਉੱਤੇ ਕੇਰੇ, ਬੈੱਡ ਤਿੰਨ ਫੁੱਟ ਦਾ ਤਿਆਰ ਹੋਇਆ ਸੀ। ਉਵੇਂ ਜਿਹੜੀ ਦੂਰੀ ਆ, ਵਿਚਲੀ ਦੂਰੀ ਜਿਹੜੀ ਬੈੱਡ ਵਾਲੀ ਆ, ਉਹ ਸਾਢੇ ਕੁ ਚਾਰ ਫੁੱਟ ਆ ਤੇ ਸਿਆੜ ਤੋਂ ਸਿਆੜ ਦੀ ਦੂਰੀ ਸਵਾ ਫੁੱਟ, ਸਵਾ ਫੁੱਟ ਜਾਂ ਐਵੇਂ ਕਹਿ ਲਓ ਕਿ ਪੰਦਰਾਂ ਸੋਲਾਂ ਇੰਚ ਦੇ ਕਰੀਬ ਆ ਜਿਹੜਾ ਸਿਆੜ ਤੋਂ ਸਿਆੜ ਦੀ, ਕਿਉਂਕਿ ਇਹ ਡਬਲ ਸਿਆੜ ਵਾਲਾ ਗੰਨਾ ਲੱਗਾ ਹੋਇਆ। ਤੇ ਇੱਕ ਸੌ ਅਠਾਰਾਂ ਵੈਰਾਈਟੀ ਇਹਦੀ ਵੇਖੋ ਨਿਸ਼ਾਨੀ।